ਸੋ ਹੈਲੋ ਦੋਸਤੋ, ਇੱਕ ਵਾਰੀ ਫਿਰ ਤੋਂ ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਜੇਕਰ ਤੁਸੀਂ ਗਿਟਾਰ ਜਾਂ ਕੀਬੋਰਡ ਸਿੱਖਣਾ ਚਾਹੁੰਦੇ ਹੋ ਤੇ ਤੁਸੀਂ ਬਿਲਕੁਲ ਸਹੀ ਚੈਨਲ ਦੇ ਉੱਤੇ ਹੋ। ਇਸ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਸਭ ਤੋਂ ਫਸਟ ਵੀਡੀਓ ਤੁਹਾਡੇ ਤੱਕ।
ਸੋ ਅਸੀਂ ਅੱਜ ਇੱਕ ਗਿਟਾਰ ਦੇ ਉੱਤੇ
ਸੀ ਮੇਜਰ ਫੈਮਿਲੀ ਦੇ ਵਿੱਚ ਅਸੀਂ ਇੱਕ ਸਟਰਮਿੰਗ ਪੈਟਰਨ ਕਰਾਂਗੇ, ਬਹੁਤ ਖੂਬਸੂਰਤ, ਜੋ ਕਿ ਤੁਸੀਂ ਸਟੇਜ ਤੇ ਪਰਫਾਰਮ ਕਰ ਸਕਦੇ ਹੋ। ਸਭ ਤੋਂ ਪਹਿਲੇ ਆਪਾਂ ਕੋਡ ਲਵਾਂਗੇ C, A minor, F ਔਰ G ਕਾ ਕੋਡ। ਜੇਕਰ ਤੁਹਾਨੂੰ ਕਿਸੇ ਵੀ ਕੋਡ ਦੀ ਪੋਜੀਸ਼ਨ ਨਹੀਂ ਪਤਾ ਤੇ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ, ਤੁਹਾਨੂੰ ਫੁੱਲ ਵੀਡੀਓ ਸਮੇਤ ਕੋਡ ਪ੍ਰੋਗਰੈਸ਼ਨ ਬਾਰੇ ਵੀ ਫੁੱਲ ਡਿਟੇਲ ਦੇ ਵਿੱਚ ਦੱਸਿਆ ਜਾਏਗਾ। ਸੋ ਇੱਕ ਸਟਰਮਿੰਗ ਪੈਟਰਨ ਆਪਾਂ ਹੁਣ ਸਿੱਖਾਂਗੇ। ਸਭ ਤੋਂ ਪਹਿਲੇ ਕੋਈ ਵੀ ਤੁਸੀਂ ਇੱਕ ਕੋਡ ਲਗਾ ਸਕਦੇ ਹੋ, ਜਾਂ ਸੀ ਮੇਜਰ ਲਗਾ ਲਓ ਜਾਂ ਸੀ ਮੇਜਰ ਫੈਮਿਲੀ ਦਾ ਕੋਈ ਵੀ ਹੋਰ ਦੂਜਾ ਕੋਡ ਕੋਈ ਤੁਸੀਂ ਲਗਾ ਸਕਦੇ ਹੋ। ਵੈਸੇ ਬੈਸਟ ਇਹ ਹੋਏਗਾ ਕਿ ਤੁਸੀਂ ਸੀ ਮੇਜਰ ਤੋਂ ਸਟਾਰਟ ਕਰੋ, ਜਿਸ ਨਾਲ ਇੱਕ ਪੂਰੀ ਫੈਮਿਲੀ ਕੰਪਲੀਟ ਹੋਏਗੀ, ਕਿਉਂਕਿ ਬੇਸਿਕ ਸਵਰ ਜੋ ਹੈਗਾ ਸੀ ਅਸੀਂ ਲਿੱਤਾ ਇਸ ਦੇ ਵਿੱਚ। ਸੋ ਅਸੀਂ ਸਟਰਮਿੰਗ ਨੂੰ ਸਟਾਰਟ ਕਰਾਂਗੇ। ਡਾਊਨ ਅਪ ਚੱਕ ਅਪ, ਡਾਊਨ ਅਪ ਚੱਕ। ਇਹ ਵਾਲੀ ਸਟਰਮਿੰਗ ਨੂੰ ਅਸੀਂ ਪਲੇ ਕਰਾਂਗੇ। Down up ਚੱਕ ਅਪ, ਡਾਊਨ ਅਪ ਚੱਕ। ਸੋ ਇਸ ਤਰ੍ਹਾਂ ਦੇ ਕੁਝ ਸਾਊਂਡ ਕਰੇਗੀ ਸਟਰਮਿੰਗ। ਸੋ ਇਸ ਤਰ੍ਹਾਂ ਨਾਲ ਇਹ ਸਟਰਮਿੰਗ ਕੁਛ ਹਾਰਟ ਬੀਟ ਸਟਰਮਿੰਗ ਦੇ ਵਿੱਚ ਵੀ ਆ ਜਾਂਦੀ ਆ, ਤੇ ਜੋ ਕਿ ਬਹੁਤ ਵਧੀਆ ਪਰਫਾਰਮ ਸਟੇਜ ਤੇ ਤੁਹਾਨੂੰ ਲੱਗੇਗੀ ਕਿ ਬਹੁਤ ਅੱਛੀ ਪਲੇ ਹੋ ਰਹੀ ਹੈ, ਤੁਹਾਨੂੰ ਬਹੁਤ ਸਾਰੇ ਰਿਪਲਾਈ ਆਉਣਗੇ। ਤੇ ਇਸ ਸਟਰਮਿੰਗ ਨੂੰ ਤੁਸੀਂ ਸਿੱਖ ਕੇ ਪਲੇ ਕਰ ਸਕਦੇ ਹੋ ਸਟੇਜ performance ਤੇ। ਹੋਰ ਇਸ ਤਰ੍ਹਾਂ ਦੀ ਵੀਡੀਓ ਲਈ ਚੈਨਲ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰ ਲਓ।